ਜੀ ਕੀ ਹਾਲ ਨੇ ਜੀ ਸਾਰੇ ਮਿੱਤਰਾਂ ਦੇ? ਕਾਇਮ ਹੋ? ਜਾਨਵਰ ਕਾਇਮ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੋਗ ਦੀ ਸਟਾਰਟਿੰਗ ਬਹੁਤ ਹੀ ਦਿਨਾਂ ਬਾਅਦ, ਤੇ ਗੋਲੀ ਨੂੰ ਵੀ ਲਿਆਏ ਸੀ ਤੇ ਇਹ ਵੀ ਦੱਸਾਂਗੇ ਕਿਉਂ ਕਰੀਏ। ਤੇ ਬਾਕੀ ਅੱਜ ਯਾਰ ਕਿਸੇ ਯਾਰ ਮਿੱਤਰ ਤੋਂ ਜਾਨਵਰ ਚੱਕ ਕੇ ਲਿਆਣੇ ਆਪਾਂ। ਇੱਕ ਤਾਂ ਆਪਣਾ ਹੀ ਨੀਲਾ ਡੱਬਾ ਜਿਹੜਾ ਦਿਆ ਸੀ ਆਪਣਾ, ਠੀਕ ਹੈ ਕਿ ਨਹੀਂ? ਤੇ ਇੱਕ ਆਪਾਂ ਕਬੂਤਰੀ ਮੰਗੀ ਸੀ ਉਹ ਤੋਂ ਯਾਰ, ਕਬੂਤਰੀ ਮੰਗੀ ਸੀ, ਉਹ ਕਹਿੰਦਾ ਫਿਰ ਜੋੜਾ ਲੈ ਜੀ, ਕਬੂਤਰ ਵੀ ਲੈ ਜੀ ਨਾਲ, ਕਹਿੰਦਾ ਵਧੀਆ ਚੰਗਾ ਕਬੂਤਰ ਹੈ। ਮੈਂ ਕਿਹਾ ਕੋਈ ਨਹੀਂ, ਚੱਲ ਦੇਖ ਲਾਂਗੇ। ਮੈਂ ਕਿਹਾ ਚਲਾ ਕੇ ਦੇਖਦੇ ਕੀ ਬਣਦਾ। ਤੇ ਬਾਕੀ ਚੋਬਰ ਆਈ ਜਾਂਦਾ ਹੋਊਗਾ ਗਲੀ ਚੋਂ, ਚਲੋ ਚੋਬਰ ਨੂੰ ਆਣ ਦੋ, ਇੰਨੇ ਆਪਾਂ ਖੁੱਡੇ ਖਾਡੇ ਖੋਲਦੇ ਆਂ, ਫਿਰ ਕਰਦੇ ਆਂ ਫਿਰ ਤੁਹਾਡੇ ਨਾਲ ਸ਼ੇਅਰ ਮਿੱਤਰੋ। ਕੀ ਸੱਚ ਬਾਬੇ, ਇੱਕ ਹੋਰ ਕਬੂਤਰ ਦਿਖਾਉਣ ਵਾਲਾ ਕੱਲ ਆਪਣਾ ਯਾਰ ਮਿੱਤਰ ਹੀ ਦੇ ਕੇ ਗਿਆ ਸੀ, ਉਹਦੇ ਘਰੇ ਡਿੱਗ ਗਿਆ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਖੁੱਡੇ ਖੋਲ ਲਈਏ ਪਹਿਲਾਂ ਆਪਾਂ, ਫਿਰ ਦਿਖਾਉਂਦੇ ਹਾਂ। ਆ ਗਿਆ ਜੀ ਚੋਬਰ ਜੀ। ਤੇ ਵੈਸੇ ਹੁਣ ਇੱਕ ਖੁੱਡੇ ਦਾ ਖੋਲ ਲਏ ਸੀ ਬਾਬੇ ਤੇ ਦਿਖਾ ਦਈਏ। ਮੈਂ ਕਹਿੰਦਾ ਚਲੋ ਬੱਚਾ ਦਿਖਾ ਦਈਏ ਇੱਕ ਵਾਰੀ, ਕੱਲ ਵਾਲਾ ਜਿਹੜਾ ਮੁੰਡਾ ਦੇ ਕੇ ਗਿਆ ਸੀ। ਲੈ ਚੋਬਰਾ ਫੜ ਕੇ ਲਾ ਕੇ ਨਾ, ਉਹ ਬੈਠਾ ਟੋਕਰੀ ਤੇ ਸਾਹਮਣੇ, ਬੱਚਾ ਹੀ ਲਾ ਲਓ ਯਾਰ ਕਿਸੇ ਦਾ, ਬਾਵਾ ਦਿੰਦਾ ਪੂਰਾ ਪਰਾ ਫਿਰਦਾ ਸੀ।
ਬਾਹਰ ਆਂਡਾ ਕਿਹਦਾ ਪਿਆ?
ਇਹ ਮੈਂ ਦੱਸਦਾ ਸਾਤੇ ਵਾਲੀ ਜੋੜੀ ਦਾ ਪੱਕਾ ਪੱਕਾ ਜਮਾ ਪੱਕਾ ਪਾਤਾ ਚੱਕਰ, ਜਮਾ ਹੀ ਪਾਤਾ ਚੱਕਰ।
ਆ ਇਹ ਤਾਂ ਗਲਤ ਹੋ ਗਿਆ ਕੰਮ। ਲੈ ਗੇਟ ਲਾ ਫਿਰ।
ਲੈ ਫੜ ਲੈ, ਤਾਂ ਕੀ ਹੈ, ਉਹ ਗਲਤ ਧਰ ਲਿਆ ਯਾਰ ਆਂਡਾ ਉਰੇ ਯਾਰ,
ਇਹ ਤਾਂ ਗਲਤ ਹੈ ਫਿਰ ਕੰਮ। ਐ ਕਰਾਂਗੇ ਫਿਰ, ਤੁਹਾਨੂੰ ਸਹੀ ਗੱਲ ਦੱਸਾਂ, ਜੇ ਦੋ ਆਂਡੇ ਹੋ ਗਏ ਨਾ, ਉਹਨਾਂ ਥੱਲੇ ਰੱਖ ਲਾਂਗੇ।
ਹਨਾ? ਸਹੀ ਗੱਲ ਹੈ ਤੇਰੀ ਯਾਰ।
ਫੇਰ ਰਹਿੰਦੇ
ਲੋ ਜੀ, ਇਹ ਬੱਚਾ ਸੀ, ਕਰਾ ਦੇ ਸ਼ੌਂਕ ਦਾ। ਅੱਖ ਅੱਖ ਦਿਖਾ, ਚਿੱਟੀ ਅੱਖ ਦਾ, ਲਾਲੀ ਜੀ ਮਾਰਦਾ ਵਿੱਚੋਂ, ਤੇ ਫਰ ਫਰ ਫੁਰ ਤੈਰ ਖਰਾਬ ਹੋ ਰਹੀ ਸੀ, ਉਹ ਤਾਂ ਕਰ ਲੋ ਚੈੱਕ, ਸਹੀ ਹੈ ਬੱਚਾ।
ਪੱਲਾ ਤਾਂ ਹੈ ਨਹੀਂ ਸਹੀ, ਪੁੰਜਾ ਤਾਂ ਹੈ ਹੀ ਨਹੀਂ।
ਚਲੋ ਕੋਈ ਨਹੀਂ ਯਾਰ, ਕਿਸੇ ਮਿੱਤਰ ਨੂੰ ਦੇ ਦਾਂਗੇ, ਆਪਾਂ ਤਾਂ ਕੀ ਕਰਨਾ। ਚਲੋ ਫਿਰਦਾ ਵਿਚਾਰਾ, ਦਾਣੇ ਖਾ ਲੂਗਾ। ਬਾਹਰ ਛੱਡਤਾ ਤਾਂ ਉਹੀ ਯਾਰ ਬਿੱਲੀ ਬੁੱਲੀ ਲੈ ਜੂਗੀ। ਉਹ ਯਾਰ ਚਾਰ ਪੰਜ ਦਿਨ ਹੋ ਗਏ ਬਾਹਰ ਹੀ ਫਿਰਦਾ ਸੀ, ਤਾਂ ਕਰਕੇ ਕੋਈ ਜਾਨਵਰ ਖਾ ਜੂ ਯਾਰ, ਕੀ ਫਾਇਦਾ ਉਹ ਗੱਲਾਂ 'ਚ, ਤਾਂ ਕਰਕੇ ਚਲੋ ਦੇ ਦਾਂਗੇ ਕਿਸੇ ਵੀਰ ਨੂੰ ਜੀ ਮਿੱਤਰੋ। ਤੇ ਆ ਘੋੜੀ ਘੂੜੀ ਯਾਰ ਆ ਵੀ ਦੱਸਦੇ ਕਿਉਂ ਪਈ ਆ ਉਰੇ। ਤੇ ਬਾਬੇ ਉਹ ਆਪਣੀ ਛੱਤ ਤੋਂ ਪਾਣੀ ਚੋਣ ਲੱਗ ਗਿਆ ਸੀ, ਤੇ ਪਾਣੀ ਮੈਂ ਦੱਸ ਦਿੰਦਾ ਕਿੱਥੋਂ ਚੋਣ ਲੱਗ ਗਿਆ ਸੀ। ਤੇ ਕਈ ਵਾਰੀ ਦੇਖਿਆ ਯਾਰ ਬਾਬੇ ਆਪਣਾ ਖੁੱਡਾ ਗਿੱਲਾ ਹੋ ਜਾਂਦਾ ਸੀ, ਇਹ ਵਾਲਾ ਹੁੰਦਾ ਸੀ, ਉਹ ਹੁੰਦਾ ਨਹੀਂ ਸੀ। ਫਿਰ ਆਪਾਂ ਇੱਕ ਮੀਂਹ, ਕੱਲ ਮੀਂਹ ਆਏ ਸੀ, ਕੱਲ ਆਏ ਸੀ ਨਾ, ਪਰਸੋਂ ਆਏ ਸੀ ਬਾਬਿਓ, ਤੇ ਮੈਂ ਖੁੱਡੇ 'ਚ ਦੇਖਿਆ ਇਧਰੋਂ ਪਾਣੀ ਆਉਂਦਾ ਸੀ, ਠੀਕ ਹੈ ਕਿ ਨਹੀਂ? ਉੱਤੋਂ ਇਧਰੋਂ ਐ ਇੱਕ ਸਾਈਡ ਇਧਰੋਂ ਆ ਨਿਸ਼ਾਨ ਜੇ ਮੇਰੇ ਆ ਕਰੋ ਚੈੱਕ, ਤੇ ਇੱਕ ਆਹ ਖੁੰਝੇ ਤੋਂ, ਤੇ ਇਧਰੋਂ ਸ਼ੈੱਡ ਤੋਂ ਆਉਂਦਾ ਸੀ ਇਧਰੋਂ, ਤੇ ਇੱਕ ਇਧਰੋਂ ਆਹ ਖੁੰਝੇ ਤੋਂ। ਤੇ ਤਾਂ ਕਰਕੇ ਬਾਕੀ ਆਂਡੇ ਦਾ ਬਾਬੇ ਸਾਰੇ ਧਰਤੇ ਸੀ ਜੋੜੀਆਂ ਨੇ, ਐਨੇ ਤਾਂ ਰੱਖਿਆ, ਉਹਨੇ ਤਾਂ ਰੱਖਿਆ, ਠੀਕ ਹੈ ਕਿ ਨਹੀਂ? ਉਹ ਗੁਲਾਬੀ ਬੋਟੇ ਵਾਲੀ ਬੈਠੀ, ਤੇ ਇੱਧਰ ਤਾਂ ਰੱਖਿਆ ਇੱਧਰ, ਤੇ ਇੱਕ ਇਹਦਾ ਆਂਡਾ ਟੁੱਟ ਗਿਆ ਬਾਬੇ, ਇੱਕ ਪਿਆ ਇਹਦੇ ਥੱਲੇ, ਇੱਕ ਟੁੱਟ ਗਿਆ।
ਪੂਰੂ ਦੇ
ਪੂਰੂ ਨੇ ਨਹੀਂ ਧਰੇ ਬਾਬੇ ਹਲੇ ਤੱਕ, ਪੂਰੂ ਆ ਫਿਰਦਾ, ਧਰੇ ਨਹੀਂ ਹਲੇ, ਕੋਈ ਨਹੀਂ ਆਪੇ ਧਰ ਦੂਆ।
ਕਰਨ ਵਾਲੀ
ਤੇ ਪਾਣੀ ਉੱਤੋਂ ਫਿਰ ਆਂਦਾ ਸੀ, ਆਪਾਂ ਕਰਤਾ ਲਾਜ, ਠੀਕ ਹੈ ਕਿ ਨਹੀਂ? ਘੋੜੀ ਤੇ ਚੜ ਕੇ ਦਿਖਾ ਦਿੰਨੇ ਇੱਕ ਵਾਰੀ।
ਫਾਈਬਰ ਲਾਤੀ ਤੇ ਆ ਕਰੋ ਚੈੱਕ, ਉਹ ਫਾਈਬਰ ਉਹ ਕਿੱਲਾ ਨਾਲ ਲਾਤੀ।
ਰੁੜ ਕੇ ਥੱਲੇ ਆਊਗਾ ਹੁਣ ਪਾਣੀ ਬਸ।
ਫਾਈਬਰ ਪਈ ਸੀ ਜਾਲ ਵਾਲੀ, ਜਿਹੜੀ ਜਾਲ 'ਚ ਉਹ ਢੱਕ ਰੱਖਿਆ ਜਾਲ ਆਪਾਂ। ਤੇ ਆ ਕਰੋ ਚੈੱਕ, ਕੰਧ ਨਾਲ ਗਿੱਟੀਆਂ ਲਾਤੀਆਂ, ਠੋਕਤੀ। ਤੇ ਥੋੜਾ ਜਿਹਾ ਸੰਨ ਫੇਰ ਵੀ ਰਹਿੰਦਾ ਸੀ ਆ ਕੰਧ ਵਾਲੀ ਸਾਈਡ ਜਿੱਥੇ ਫੱਟਾ ਪਿਆ, ਫਿਰ ਉੱਥੇ ਨਾ ਕੋਈ ਜੁਗਾੜ ਜਾ ਕਰਕੇ ਸੈੱਟ ਕਰਤਾ ਵੀ ਹੁਣ ਇੰਨਾ ਪਾਣੀ ਨਹੀਂ ਆਂਦਾ। ਪਹਿਲਾਂ ਬਾਹਲਾ ਹੀ ਆਂਦਾ ਸੀ ਯਾਰ, ਠੀਕ ਹੈ ਕਿ ਨਹੀਂ? ਇੱਧਰੋਂ ਤਾਂ ਆਂਦਾ ਨਹੀਂ, ਇੱਧਰੋਂ ਕਿਉਂਕਿ ਉੱਤੇ ਛੱਤ ਆ ਗਈ ਆ, ਵਿੰਡਲ ਜੀ ਆ ਗਈ, ਤੇ ਉੱਧਰੋਂ ਆਂਦਾ ਸੀ ਤਾਂ ਕਰਕੇ। ਤੇ ਇੱਧਰੋਂ ਕਰਤੀ ਸੈਟਿੰਗ ਛੱਤ ਦੀ। ਤੇ ਮਿਸਤਰੀ ਤੁਹਾਨੂੰ ਪਤਾ ਹੈ ਫਿਰ ਪੱਕੇ ਆ ਜਾਵਾਂ ਅਸੀਂ।
ਓਏ ਉਹ ਕੰਧ ਕਰਕੇ ਦਿੱਕਤ ਹੋ ਗਈ, ਮਿਸਤਰੀ ਨਹੀਂ, ਕੰਧ ਕਰਕੇ।
ਹਾਂ, ਤੂੰ ਮੈਨੂੰ ਪਤਾ ਮਿਸਤਰੀ ਬਹੁਤ ਘੈਂਟ ਹੈ ਤੂੰ, ਕਾਰੀਗਰ ਤਾਂ ਬਾਹਰੋਂ ਬੁਲਾਇਆ, ਫਿਰ ਮਾੜੀ ਮੋਟੀ ਕਮੀ ਤਾਂ ਰਹਿ ਹੀ ਜਾਂਦੀ ਹੈ।
ਮਿਸਤਰੀ ਆਪ ਜੈਨੂਅਨ ਮਿਸਤਰੀ ਆ।
ਮੈਂ ਦੀ ਸੱਤ ਉਹ ਸੱਤ ਮੰਜ਼ਿਲਾ ਦੀ ਕੋਠੀ ਪਾਈ ਹੈ ਤੂੰ, ਫਿਰ ਮਾੜੀ ਮੋਟੀ ਕਮੀ ਤਾਂ ਰਹਿ ਜਾਂਦੀ ਹੈ ਚੋਬਰਾ।
ਲੈ ਕਿਆ ਬਾਤ ਹੈ।
ਤੇ ਇੱਕ ਮਾੜੀ ਖਬਰ ਹੋਰ ਹੈ, ਇੱਕ ਬਲਬ ਹੋ ਗਿਆ ਖਰਾਬ ਮਿੱਤਰੋ।
ਹਾਂ, ਕੀ ਖਰਾਬ ਹੋਇਆ ਵਾ?
ਹੁਣ ਐ ਨਹੀਂ ਪਤਾ ਹੋਲਡਰ ਤਾਂ ਪਤਾ ਨਹੀਂ ਹੋਲਡਰ ਖਰਾਬ ਹੈ, ਬਲਬ ਤਾਂ ਸਹੀ ਹੈ, ਪਤਾ ਨਹੀਂ ਹੋਲਡਰ ਖਰਾਬ ਹੈ ਬਾਬਿਓ, ਪਤਾ ਨਹੀਂ ਤਾਰ ਖਰਾਬ ਹੈ ਇਹ ਵਾਲੀ। ਇਹਦਾ ਵੀ ਕਰਦੇ ਆ ਪਤਾ, ਅੱਜ ਤਾਂ ਨਹੀਂ ਕਰ ਸਕਦੇ, ਅੱਜ ਹੋ ਗਿਆ ਟਾਈਮ ਬਹੁਤ, ਠੀਕ ਹੈ ਕਿ ਨਹੀਂ? ਤੇ ਕਬੂਤਰ ਵੀ ਲੈ ਕੇ ਆਣੇ ਆ।
ਟਾਈਮ ਨਾਲ ਆ ਗਿਆ।
ਉਹ ਬਾਈ ਨੂੰ ਵੀ ਕਰਿਆ ਸੀ ਫੋਨ, ਤੇ ਉਹ ਬਾਈ ਕਹਿੰਦਾ ਛੇ ਵਜੇ ਆ ਜਿਓ ਵੈਸੇ, ਤੇ ਆਪੇ ਫੋਨ ਕਰ ਦੂੰਗਾ। ਮੈਂ ਕਿਹਾ ਚਲ ਕੋਈ ਨਾ। ਤਾਂ ਕਰਕੇ ਅੱਜ ਤਾਂ ਹਨੇਰਾ ਹੋ ਜੂਗਾ ਜੀ, ਤਾਰ ਤੂਰ ਪੱਟਾਂਗੇ ਆਪਾਂ ਤੇ ਕੱਲ ਦੇਖ ਲਾਂਗੇ, ਕੱਲ ਕਰ ਦਾਂਗੇ ਚੇਂਜ। ਨਾਲ ਇੱਕ ਬਲਬ ਲਾ ਦਾਂਗੇ ਇਹਦੇ ਨਾਲ, ਆ ਬਾਂਸ ਹੈ ਨਾ, ਇੱਧਰ ਲਾ ਦਾਂਗੇ, ਉਰੇ ਹਨੇਰਾ ਜਿਹਾ ਹੋ ਜਾਂਦਾ ਵਧੀਆ ਖੁੱਡਾ, ਫਿਰ ਚਾਨਣ ਹੋ ਜੂਗਾ। ਇੱਕ ਦੇਖ ਲਾਂਗੇ ਉਰੇ ਲਾ ਦਾਂਗੇ, ਬਾਕੀ ਅੰਦਰ ਵਾਲਾ ਦੇਖਦੇ ਹਾਂ ਕੀ ਖਰਾਬ ਹੈ, ਹੋਲਡਰ ਖਰਾਬ ਹੈ ਕਿ ਤਾਰ ਖਰਾਬ ਹੈ। ਤੇ ਦਾਣੇ ਦਾ ਕਬੂਤਰ ਲਿਆਈਏ, ਫਿਰ ਉਹਨਾਂ ਨਾਲ ਹੀ ਧਰ ਦਾਂਗੇ, ਫਿਰ ਅੱਡ ਫਿਰ ਉਹਨਾਂ ਨੂੰ ਵੀ ਪਾਣੇ ਪੈਣਗੇ, ਕੀ ਪਤਾ ਦਾਣੇ ਖਵਾਏ ਜਾਂ ਨਹੀਂ ਖਵਾਏ ਹੋਣੇ ਯਾਰ, ਤਾਂ ਕਰਕੇ ਚਲੋ ਕੋਈ ਨਹੀਂ, ਕਰਦੇ ਆ। ਸ਼ੇਰ ਆਉਣ ਦੋ ਉਹਦਾ ਫੋਨ, ਫਿਰ ਛੇ ਕੁ ਵਜੇ ਆ ਜਾਊਗਾ, ਸਾਢੇ ਪੰਜ ਹੋਣ ਵਾਲੇ ਆ, ਬਸ ਅੱਧਾ ਘੰਟਾ ਪਿਆ, ਫਿਰ ਮੈਂ ਕਰਦਾ ਸ਼ੇਅਰ ਤੁਹਾਡੇ ਨਾਲ। ਲੋ ਜੀ ਮਿੱਤਰੋ, ਦਾਣੇ ਧਰਦੇ ਆ ਮੈਂ ਕਹਿੰਦਾ, ਤੇ ਫੋਨ ਤਾਂ ਆਇਆ ਨਹੀਂ ਹਲੇ ਬਾਈ ਦਾ, ਜਦੋਂ ਆ ਗਿਆ ਉਦੋਂ ਵਗ ਚੱਲਾਂਗੇ। ਮੈਂ ਕਿਹਾ ਇੰਨੇ ਧਰਦੀ ਲਾਈਟ ਹੋ ਰਹੀ ਹੈ ਖਰਾਬ, ਠੀਕ ਹੈ ਕਿ ਨਹੀਂ? ਹਨੇਰੇ 'ਚ ਫਿਰ ਦਾਣੇ ਖਾਏ ਨਹੀਂ ਜਾਣੇ, ਤਾਂ ਕਰਕੇ ਕੋਈ ਨਹੀਂ, ਚੱਲ ਦਾਣੇ ਪਏ ਰਹਿਣ ਦੇਵਾਂਗੇ ਯਾਰ।
ਉਹ ਤਾਂ ਇੱਧਰ ਹੀ ਛੱਡ ਦੇਣੀ ਸੀ।
ਆਇਓ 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 ਪੁੱਤੋ ਆਇਓ, ਆਇ ਆਇ ਆਇ। ਲੈ ਧਰ ਦੇ ਉੱਧਰ, ਧਰ ਦੇ। ਆਏ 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 ਪੁੱਤੋ ਆਇਓ।
ਠੀਕ ਹੀ ਹੈ ਫਰ ਚੱਕੀ ਖੜਾ।
ਦੋ ਆਂਡੇ ਦਾ ਉੱਥੇ ਤਾਂ ਰੱਖਿਆ ਉਹਦੇ
ਹੂੰ।
ਤੇ। ਚਲੋ ਕੋਈ ਨਹੀਂ, ਕਰਦੇ ਆ ਇਹਨਾਂ ਦੀ ਸੈਟਿੰਗ, ਕੱਲ ਧਰ ਦੂਗੀ ਫਿਰ ਹਨਾ। ਚੱਲ ਇੱਕ ਦੋ ਦਿਨ ਤਾਂ ਵਾਹਵਾ ਟਾਈਮ ਹੋ ਗਿਆ ਯਾਰ ਪਏ ਨੂੰ ਆਂਡੇ ਨੂੰ, ਤਾਂ ਚੈੱਕ ਕਰਕੇ ਦੇਖ ਲਾਂਗੇ ਯਾਰ ਕੀ ਬਣਦਾ ਹਨਾ। ਜੀ ਮਿੱਤਰੋ ਚੱਲਦੇ ਆ ਜੀ, ਤੇ ਜਾਲ ਚੱਕ ਲਿਆ ਚੋਬਰ ਨੇ, ਚੱਲਦੇ ਆ ਫਿਰ ਜਾ ਕੇ ਲਿਆ ਕੇ ਫਿਰ ਦਿਖਾਉਂਦੇ ਆ ਤੁਹਾਨੂੰ।
ਤੇ ਮੇਰੇ ਹਿਸਾਬ ਨਾਲ ਦੇਖਦੇ ਆ ਕਬੂਤਰ ਜੇ ਵਧੀਆ ਹੋਇਆ ਫਿਰ ਤਾਂ ਚੱਕ ਲਿਆਵਾਂਗੇ, ਨਹੀਂ ਤਾਂ ਐਂ ਤਾਂ ਕੀ ਫਾਇਦਾ ਬੱਚੇ ਕਢਾਉਣ ਨੂੰ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋਂ ਲੈ ਆਏ ਜੀ ਜਾਨਵਰ, ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਬਾਈ ਕਹਿੰਦਾ ਕਬੂਤਰ ਲੈ ਜਾਓ, ਕਹਿੰਦਾ ਚੰਗਾ ਕਹਿੰਦਾ। ਮੈਂ ਕਿਹਾ ਚੱਲ ਯਾਰ ਫਿਰਦਾ ਰਹੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਲਾਲ ਚੀਨਾ ਕਬੂਤਰ ਹੈ, ਕਾਲੀ ਚੀਨੀ ਕਬੂਤਰੀ ਹੈ ਤੇ ਬਾਕੀ ਨੀਲਾ ਆਪਣਾ ਇਹ, ਠੀਕ ਹੈ ਕਿ ਨਹੀਂ? ਆਹ ਕਰੋ ਚੈੱਕ, ਆਹ ਜੋੜਾ ਦਿਆ ਕਬੂਤਰੀ ਕਾਲੀ ਨੋਕ ਖੱਟੀ ਅੱਖ ਦੀ ਹੈ ਤੇ ਕਬੂਤਰ ਆ ਰਿਹਾ। ਚਲੋ ਕੋਈ ਨਹੀਂ ਯਾਰ, ਫਿਰਦਾ ਰਹੂਗਾ ਕਬੂਤਰ, ਠੀਕ ਹੈ। ਕਬੂਤਰੀ ਤਾਂ ਆਪਣੀ ਪਸੰਦ ਦੀ ਹੈ, ਤਾਂ ਕਰਕੇ ਚਲੋ ਕੋਈ ਨਹੀਂ। ਮੋਜੀ ਹੈ, ਨਾਲੇ ਡੱਕੇ ਨੇ ਪੈਰਾਂ ਤੇ, ਉਹ ਕਰੋ ਚੈੱਕ। ਤੇ ਥੰਬੇਲ ਵੀ ਕੱਢ ਲਈ। ਲੈ ਜੋਬਰਾ ਐ ਖੜ ਜਾ ਪਿੰਜਰਾ ਲੈ ਕੇ, ਕਹਿੰਦਾ ਜਮਾਂ ਹੀ। ਲੋ ਜੀ ਮੇਰੇ ਵੀਰੋਂ, ਤੇ ਛੱਡ ਦੀਏ ਜਾਲ ਚ ਪਾਣੇ ਇੱਕ ਵਾਰੀ, ਇਹ ਚ ਪਾ, ਛੋਟੇ ਚ ਵੱਡੇ ਚ ਪਾਣਾ ਫਿਰ ਕੱਢਣੇ ਔਖੇ ਆ, ਇਹ ਚ ਪਾ। ਤੇ ਆਪਣਾ ਜਿਹੜਾ ਨੀਲਾ ਸੀਗਾ ਬਾਬੇ ਉਹ ਸੁੱਕ ਗਿਆ ਪਹਿਲਾਂ ਨਾਲੋਂ, ਜਿਵੇਂ ਦਿਆ ਸੀ ਉਵੇਂ ਦਾ ਭਾਰੀ ਸੀ। ਚਲੋ ਕੋਈ ਨਹੀਂ, ਉਰੇ ਫੇਰ ਹੋ ਜੂਗਾ। ਫੂਕ ਮਾਰ ਫੂਕ, ਆ ਦੇਖੋ। ਚਲੋ ਕੋਈ ਨਹੀਂ, ਆਪੇ ਭਰ ਜੂਗਾ ਯਾਰ ਇੱਕ ਵਾਰੀ,
ਨਹੀਂ ਸਹੀ ਉਵੇਂ ਪਿਆ, ਛੇੜਿਆ ਨਹੀਂ ਮੈਂ।
ਕੋਈ ਨਹੀਂ। ਤੇ ਫੰਗ ਫੁੰਗ ਵੀ ਉਵੇਂ ਪਿਆ, ਕੱਟ ਕਰਕੇ ਦਿਆ ਸੀ ਆਪਾਂ, ਕਹਿੰਦਾ ਬਈ ਕੱਟ ਕਰ ਦੇ। ਉਹ ਆਪਾਂ ਕਬੂਤਰ ਤੁਹਾਨੂੰ ਪਤਾ ਕੱਟ ਤਾਂ ਨਹੀਂ ਕਰਿਆ ਕਰਦੇ। ਤੇ ਕਹਿੰਦਾ ਉੱਡ ਜੂਗਾ ਉਰੇ, ਖੁੱਲੇ ਛੱਡਦਾ ਹੁੰਦਾ ਨਾ ਫਿਰ ਉਹ ਬਾਹਰ। ਉਹਨਾਂ ਨੇ ਉਹਨੇ ਤਾਂ ਯਾਰ ਸ਼ੌਂਕੀਆ ਰੱਖੇ ਹੋਏ ਸੀ, ਉਹ ਕਿਹੜਾ ਬਾਜੀ ਬੂਜੀ ਛੱਡਦਾ, ਤਾਂ ਕਰਕੇ। ਬਾਕੀ ਆ ਕਬੂਤਰੀ ਹੈ, ਲੈ ਕਰਾ ਦੇ ਪੱਲੇ ਚੈੱਕ। ਲੋ ਜੀ ਕਰੋ ਪੱਲਾ ਚੈੱਕ। ਤੇ ਪਿਛਲੇ ਪਹਿਲਾਂ ਵੀ ਵਲੋਗ 'ਚ ਆਪਾਂ ਦਿਖਾਈ ਹੋਈ ਹੈ ਇਹ, ਤੇ ਉੱਥੇ ਉਹਦੇ ਘਰੇ ਗਏ ਸੀ, ਕਬੂਤਰ ਦਿਖਾਏ ਸੀ ਪਹਿਲਾਂ, ਉੱਤੋਂ ਇਹ ਐਵੇਂ ਹੀ ਹੈ। ਤੇ ਅੱਖ ਦੇਖ ਲਓ, ਅੱਖ ਐਵੇਂ ਹੈ ਮਿੱਤਰੋ।
ਲਓ ਜੀ ਨੈਕਸਟ ਵਨ।
ਆਪੇ ਕਬੂਤਰ ਇਹ ਹੈ, ਤੇ ਫੋਨ ਆ ਗਿਆ ਸੀ ਵਿੱਚ ਮੰਗੇ ਦਾ ਮੰਗਾ ਆਇਆ ਹੋਇਆ।
ਮੈਂ ਕਰਤੀ ਪਕਾਈ ਬਾਬੇ ਦੀ।
ਤੇ ਆਹ ਕਬੂਤਰ ਇਹ ਆ। ਬਾਕੀ ਆ ਕਰੋ ਪੱਲੇ ਇੱਕ ਵਾਰ ਦਿਖਾ ਦੇ ਸਹੀ ਕਰਕੇ। ਤੇ ਕਬੂਤਰ ਐ ਮਾੜਾ ਤਾਂ ਨਹੀਂ ਹੈਗਾ।
ਕਿਹੜਾ
ਤੇ ਫਿਰ ਆ ਗਿਆ ਮਿੱਤਰੋ ਫੋਨ, ਚੱਲ ਦਿਖਾ ਦੇ ਇੱਕ ਵਾਰੀ।
ਕਿਹੜਾ ਲਾਲ ਕਹਿੰਦਾ?
ਤੇ ਆ ਵੀ ਖੱਟੀ ਅੱਖ ਦਾ, ਅੱਖ ਦਿਖਾ ਦੇ।
ਹਾਂ
ਲੋ ਜੀ,
ਕਾਲੀ ਨੋਕ।
ਹਾਂ,
ਚਲੋ ਕੋਈ ਨਹੀਂ ਯਾਰ, ਫਿਰਦਾ ਰਹੂਗਾ, ਕੋਈ ਦਿੱਕਤ ਨਹੀਂ।
ਕੋਈ ਨਾ।
ਲਓ ਜੀ ਮੇਰੇ ਵੀਰੋ, ਤੇ ਇਹਨੂੰ ਖੁੱਡਿਆਂ 'ਚ ਛੱਡਦੇ ਆ ਤੇ ਮੰਗੇ ਨੂੰ ਦਿੰਨੇ ਆ ਯਾਰ ਕੋਈ ਜਾਨਵਰ। ਤੇ ਕੱਲ ਵਾਲਾ ਬੱਚਾ ਵੀ ਦੇ ਦਾਂਗੇ ਜਿਹੜਾ ਆਪਣਾ ਯਾਰ ਮਿੱਤਰ ਦੇ ਕੇ ਗਿਆ ਸੀ, ਤੈਨੂੰ ਦਿੰਨੇ ਆ ਬੱਚਾ, ਠੀਕ ਹੈ ਕਿ ਨਹੀਂ?
ਯੋ ਬੜੇ ਦਿਨਾਂ ਬਾਅਦ ਗੇੜਾ ਮਾਰਿਆ ਬਾਈ, ਲਿਬੜੇ ਤਿਬੜੇ ਫਿਰਦਿਆਂ ਦੇਖ, ਦਿਹਾੜੀ ਵਾਲੇ ਕੱਪੜੇ ਨੇ ਸਾਡੇ।
ਉਹਨੂੰ ਕੋਈ ਨਹੀਂ, ਕੰਮਕਾਰ ਕੰਮਕਾਰ ਵਾਲੇ ਬੰਦੇ ਆ।
ਇਹਦਾ ਹੀ ਹੈ, ਸਾਥੀ ਵਾਲੇ ਦਾ ਹੀ ਆਂਡਾ ਵਾ।
ਹੋਰ
ਤੇ ਲੈ ਫਿਰ ਖੜ ਜਾ ਇੱਕ ਵਾਰੀ, ਛੱਡ ਇੱਕ ਵਾਰੀ, ਭੈਣ ਕਿਤੇ ਬਾਹਰ ਨਿਕਲ ਜਾ ਅਗਲੇ ਦੇ ਕਬੂਤਰ, ਠੀਕ ਹੈ ਕਿ ਨਹੀਂ?
ਕਬੂਤਰ ਚੰਗਾ ਯਾਰ, ਆਹ ਕਬੂਤਰ ਚੰਗਾ ਹੈ
ਹੈਂ, ਕਬੂਤਰ ਤਾਂ ਚੰਗਾ, ਪਰ ਆਪਣੇ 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 ਨਾਲ ਤੇ ਵਿਸ਼ਵਾਸ ਆਂਦਾ, ਚੰਗੇ ਤੋਂ ਚੰਗਾ ਪਿਆ ਮੰਗੇ, ਗੱਲ ਤਾਂ ਉਹੀ ਹੈ ਫਿਰ।
ਬਈ। ਆਹ ਕਬੂਤਰ ਹੈਗਾ ਬਾਬੇ ਨੱਥੂ ਵਾਲਿਆਂ ਚੋਂ।
ਠੀਕ ਹੈ ਜੀ।
ਹਾਂ,
ਯਾਰ
ਸਾਹਮਣੇ ਇਹਦਾ ਲਾ ਦਿਆਂ ਫਿਰ।
ਚੱਕ ਫਿਰ ਲਾਤਾ ਡੇਰਾ ਬਾਬੇ ਨੱਥੂ ਦਾ ਵੀ।
ਲੋ ਜੀ, ਸਿੱਧਾ ਉੱਤੇ ਹੀ ਬੈਠਾ। ਲੈ ਛੇਤੀ ਕੱਢ ਫਿਰ ਜਾ ਕੇ ਆਣਾ ਆਪਾਂ, ਫਿਰ ਆ ਰਿਹਾ ਕੋਈ।
ਨਵੇਂ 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 ਨਾਮ ਕੱਢਿਆ ਕਰੋ ਤੁਸੀਂ।
ਗੇਟ ਲਾ।
ਤੇ ਮੇਰੇ ਵੀਰੋ ਕੰਮ ਜਾਈਏ, ਫੋਨ ਆਇਆ ਸੀ ਆ, ਦਸ ਮਿੰਟ ਹੀ ਬਸ ਜਾ ਕੇ ਆਣਾ ਇੱਕ ਵਾਰੀ, ਠੀਕ ਹੈ ਕਿ ਨਹੀਂ? ਜਾ ਕੇ ਫਿਰ ਆ ਕੇ ਫਿਰ ਦਿਖਾਉਂਦੇ ਆ ਤੁਹਾਨੂੰ, ਦੁਬਾਰਾ ਦਿਖਾ ਦਾਂਗੇ, ਨਿਗਾਹ ਮਰਾ ਦਾਂਗੇ ਇੱਕ ਵਾਰੀ। ਹੁਣ ਤਾਂ ਛੇਤੀ ਛੇਤੀ ਚ ਲਾਸਟ ਵਾਲਾ ਕਬੂਤਰ ਹੀ ਨਹੀਂ ਦਿਖਾਇਆ ਵੈਸੇ, ਤੇ ਵੈਸੇ ਕੋਈ ਨਹੀਂ, ਦਿਖਾ ਦਾਂਗੇ ਫਿਰ ਆ ਕੇ ਜੀ। ਚੋਬਰ ਤੇ ਬਾਕੀ ਯਾ ਯਾਸ ਦਾ ਜੀ। ਹਾਂਜੀ ਬਾਬਿਓ, ਪਹੁੰਚ ਗਏ ਜੀ ਘਰੇ ਤੇ ਖੁੱਡੇ ਖੋਲਦੇ ਆ, ਤਾਲੇ ਲਾ ਕੇ ਵਗ ਗਏ ਸੀ ਤੇ ਚੋਬਰ ਵਗ ਗਿਆ ਘਰੇ ਬਾਬਿਓ, ਕੰਮ ਸੀ ਮਾੜਾ ਜਿਹਾ। ਤੇ ਟਰੇਆਂ ਚੱਕਦੇ ਆ ਬਾਬੇ, ਟਰੇਆਂ ਰਹਿ ਗਈਆਂ ਤੇ ਇੱਕ ਵਾਰੀ ਹੋਰ ਨਿਗਾਹ ਮਰਾ ਦਿੰਦੇ ਨਵੇਂ ਜਾਨਵਰਾਂ ਤੇ, ਠੀਕ ਹੈ ਕਿ ਨਹੀਂ? ਫਿਰ ਕੰਮ ਪੈ ਗਿਆ ਸੀ, ਜਾਣਾ ਪਿਆ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਨਿਗਾਹ ਮਰਾ ਦਿੰਦੇ ਆ। ਹਾਂਜੀ ਬਾਬਿਓ, ਤੇ ਇਹ ਤਾਂ ਆਪਾਂ ਨੀਲ- ਨੀਲਾ ਆਪਣਾ ਇਹ ਤੇ ਇਹ ਤਾਂ ਵਾਪਸ ਲਿਆਏ ਸੀ ਤੇ ਬਾਈ ਨੇ ਇੱਕ ਉਹ ਕਬੂਤਰ ਦਿਆ, ਕਰੋ ਚੈੱਕ। ਤੇ ਬਾਕੀ ਫੰਗ ਫੁੰਗ ਤਾਂ ਦਿਖਾਤੇ ਸੀ ਭਰਪੂਰ ਆਪਾਂ, ਤੇ ਐਵੇਂ ਕੱਦ ਕਾਠ ਚੈੱਕ ਕਰ ਲਓ। ਲੋ ਜੀ, ਕਬੂਤਰ ਇਹ ਹੈ ਤੇ ਕਬੂਤਰ ਵੀ ਦਿਖਾਉਂਦੇ ਆ। ਤੇ ਆਪਾਂ ਫੰਗ ਫੁੰਗ ਤਾਂ ਖਿੱਚੇ ਨਹੀਂ, ਤੁਹਾਨੂੰ ਪਤਾ ਹੈ ਖਿੱਚਦੇ ਤਾਂ ਆਪਾਂ ਹੁੰਦੇ ਨਹੀਂ। ਤੇ ਆਂਡਾ ਤੋੜਤਾ, ਲਓ ਕਰਤਾ ਜੀ ਕੰਮ ਆਂਡੇ ਦਾ, ਠੀਕ ਹੈ ਕਿ ਨਹੀਂ? ਮੇਰੀ ਨਿਗਾਹ ਪੈ ਗਈ, ਮੈਨੂੰ ਪਤਾ ਸੀ ਵੀ ਕੰਮ ਹੋਊਗਾ ਇਹਦਾ, ਤੇ ਕੰਮ ਹੋ ਗਿਆ। ਕੰਮ ਯਾਰ ਹੋਣਾ ਹੀ ਸਿਆਪੇ ਯਾਰ, ਜਗ੍ਹਾ ਤਾਂ ਦੇਖ ਲਓ ਕਿਹੜੀ ਲੱਭੀ ਯਾਰ, ਬੋਲ ਇੱਕੋ ਟੋਕਰੀ ਵੀ ਉੱਥੇ ਧਰ ਲਓ, ਠੀਕ ਹੈ ਕਿ ਨਹੀਂ? ਚੱਲ ਕੋਈ ਨਹੀਂ ਯਾਰ, ਇਹਨੂੰ ਸਾਈਡ 'ਤੇ ਧਰਦੇ ਆ ਇੱਕ ਵਾਰੀ। ਤੇ ਕਬੂਤਰੀ ਤੇ ਮਰਾ ਦੀ ਨਿਗਾਹ, ਕਬੂਤਰ ਤੁਹਾਨੂੰ ਦਿਖਾਤਾ ਆ ਫਿਰਦਾ, ਇੱਕ ਵਾਰੀ ਹੋਰ ਦੇਖ ਲਓ ਪਿੱਛੋਂ। ਘੈਂਟ ਹੈ ਕਬੂਤਰ, ਵੈਸੇ ਮਾੜਾ ਨਹੀਂ ਹੈਗਾ। ਤੇ ਕਬੂਤਰੀ ਕਬੂਤਰੀ ਪਰ ਉਹ ਥੱਲੇ ਕਿਵੇਂ ਆ ਗਿਆ ਓਏ, ਹੈ ਤਾਂ ਹੀ ਕਮਾਂ ਮੈਂ। ਚਲੋ ਕੋਈ ਨਹੀਂ ਯਾਰ, ਕਬੂਤਰੀ ਦਿਖਾ ਦਾਂ ਇੱਕ ਵਾਰੀ, ਫੇਰ ਕਰਦਾ ਇਹਦੀ ਸੈਟਿੰਗ। ਲੋ ਜੀ, ਕਬੂਤਰੀ ਹੈ। ਲੋ ਜੀ ਮੇਰੇ ਵੀਰੋ, ਕਰੋ ਚੈੱਕ, ਕਬੂਤਰੀ ਹੈ ਖੱਟੀਆਂ ਅੱਖਾਂ ਦੀ, ਕਾਲੀ ਚੁੰਝ ਤੇ ਕਾਲੀ ਜਿੰਨੀ ਕਬੂਤਰੀ ਲਾ ਲਓ, ਪੈਰਾਂ ਤੇ ਡੱਕੇ ਆ। ਕਬੂਤਰੀ ਆਪਾਂ ਨੂੰ ਪਹਿਲਾਂ ਪਸੰਦ ਸੀ, ਪਹਿਲਾਂ ਗਏ ਸੀ ਨਾ ਆਪਾਂ ਤੇ ਆਪਾਂ ਨੂੰ ਪਸੰਦ ਆ ਗਈ ਸੀ ਕਬੂਤਰੀ, ਆਪਾਂ ਮੰਗੀ ਸੀ। ਉਹ ਕਹਿੰਦਾ ਬਾਈ ਜੋੜਾ ਬੱਚੇ ਬੁੱਚੇ ਕੱਢ ਰੱਖਿਆ ਤੇ ਫੇਰ ਲੈ ਜੀ ਤੂੰ, ਤੇ ਹੁਣ ਦੇ ਤੇ। ਬਾਕੀ ਬਾਈ ਨੇ ਸਾਰੇ ਕਬੂਤਰ ਹੀ ਚੁਕਾਤੇ ਯਾਰ, ਮੁੱਕਦੀ ਗੱਲ ਇਹ ਹੈ। ਆ ਦੋ ਕਬੂਤਰ ਦੇ ਆਪਾਂ ਨੂੰ, ਕਬੂਤਰ ਵੀ ਤਾਂ ਦਿਆ, ਕਹਿੰਦਾ ਤੇਰੇ ਕੋਲ ਯਾਰ ਸੇਫ ਰਹਿਣਗੇ, ਮਤਲਬ ਯਾਰ ਹੋਰ ਕਿਸੇ ਨੂੰ ਦਊਂਗਾ ਵੀ ਉਹ ਅੱਗੇ ਦੇ ਦੇਣਗੇ, ਆ ਸੋ ਸਿਸਟਮ ਹੋ ਜਾਂਦਾ ਹੋ ਜਾਂਦਾ। ਉਹ ਕਹਿੰਦਾ ਵੀ ਤੇਰੇ ਤੂੰ ਨਹੀਂ ਵੇਚਦਾ, ਅੱਗੇ ਵੇਚਦਾ, ਮਤਲਬ ਤੂੰ ਨਹੀਂ ਦਿੰਦਾ ਯਾਰ, ਕਈ ਵੇਚ ਦਿੰਦੇ ਆ, ਠੀਕ ਹੈ ਕਿ ਨਹੀਂ, ਕਈ ਕਰ ਦਿੰਦੇ ਆ, ਤਾਂ ਕਰਕੇ ਆਪਾਂ ਨੂੰ ਤੁਹਾਨੂੰ ਪਤਾ ਇੰਨਾ ਆਪਾਂ ਵੇਚਦੇ ਨਹੀਂ, ਉਹ ਵੇਚ ਦਿੰਦੇ ਆਪਾਂ। ਉਦੋਂ ਵੇਚੇ ਸੀ ਯਾਰ, ਕਿਉਂ ਝੂਠ ਮਾਰੀਏ, ਜਦੋਂ ਬਾਜੀਆਂ ਦੇ ਦਿਨ ਨੇੜੇ ਸੀਗੇ ਉਦੋਂ ਵੈਸੇ ਐਂਟਰੀ ਉਂਟਰੀ ਵਾਸਤੇ ਆਪਾਂ ਉਹ ਕਰਿਆ ਸੀ, ਉਹ ਆਪਾਂ ਨੂੰ ਇੰਨਾ ਉਹ ਨਹੀਂ ਹੈਗਾ, ਠੀਕ ਹੈ ਕਿ ਨਹੀਂ। ਵੈਸੇ ਬਾਈ ਦਾ ਕਬੂਤਰ ਤਾਂ ਆਪਾਂ ਵੇਚਦੇ ਨਹੀਂ ਯਾਰ, ਬਾਈ ਨੇ ਦਿਆ ਕਹਿ ਕੇ ਦਿਆ ਵੀ ਬਸ ਸਾਂਭ ਕੇ ਰੱਖੀ, ਵਧੀਆ ਕਬੂਤਰ ਹੈ ਤਾਂ ਕਰਕੇ ਦਿਆ। ਐ ਐਂ ਤਾਂ ਵਾਧੂ ਕਬੂਤਰ ਸੀ ਉਹਦੇ ਕੋਲ, ਲਾ ਲਓ। ਨਾ ਨਾ ਨਾ, ਤੂੰ ਕਿੱਥੇ ਆਉਣਾ, ਉੱਤੇ ਆਂਦਾ ਹਨਾ। ਇਹਦੀ ਫੰਗ ਖਿੱਚਣ ਵਾਲੇ ਆ, ਚਲੋ ਮੈਂ ਖਿੱਚ ਦੂੰਗਾ।
ਬਾਬੇ ਇੱਥੇ ਯਾਰ ਗਿੱਟੀ ਜੀ ਪੱਟੀ ਗਈ ਮੇਰੇ ਹਿਸਾਬ ਨਾਲ, ਇਹ ਵਾਲੀ ਗਿੱਟੀ ਲਾਣੀ ਪਊਗੀ। ਚਲੋ ਯਾਰ ਸਵੇਰੇ ਲਾ ਦਾਂਗੇ, ਹੁਣ ਤਾਂ ਟਾਈਮ ਤਾਂ ਹੈ ਨਹੀਂ, ਠੀਕ ਹੈ ਕਿ ਨਹੀਂ? ਹਨੇਰਾ ਹੋ ਰਿਹਾ, ਐਵੇਂ ਕਰੰਟ ਕਰੰਟ ਆ ਜਾਊਗਾ। ਹੁਣ ਜੇ ਲਾਈਟ ਬੰਦ ਕਰਤੀ ਫਿਰ ਕੁਝ ਦਿਖਣਾ ਨਹੀਂ, ਚੋਬਰ ਵੀ ਹੈ ਨਹੀਂ, ਫੋਨ ਫੜ ਲੂਗਾ, ਫਲੈਸ਼ ਲੈ ਕੇ ਲਾਈਟ ਲਾ ਕੇ ਫੜ ਲੂਗਾ, ਤਾਂ ਕਰਕੇ। ਤੇ ਟਰੇਆਂ ਚੱਕਤੀਆਂ ਬਾਬਿਓ। ਤੇ ਆ ਮੈਂ ਗੋਲੇ ਦੇ ਫੰਗ ਪੱਟ ਦੇਣਾ ਇੱਕ ਮਿੰਟ, ਤੇ ਜੋੜੀਆਂ ਵਾਲੇ ਚ ਨਿਗਾਹ ਮਰਾ ਦਾਂ। ਤੇ ਆਂਡਾ ਇੱਕ ਤਾਂ ਤੁਹਾਡੇ ਸਾਹਮਣੇ ਟੁੱਟ ਗਿਆ, ਠੀਕ ਹੈ ਕਿ ਨਹੀਂ? ਇੱਕ ਇਹਦਾ ਟੁੱਟ ਗਿਆ ਸੀ, ਰੁਕੋ ਫਲੈਸ਼ ਲਾ ਲਾ। ਤੇ ਇਹਦਾ ਇੱਕ ਆਂਡਾ ਇਹਦੇ ਥੱਲੇ, ਤੇ ਬਾਕੀਆਂ ਥੱਲੇ ਦੋ ਦੋ ਹੈ, ਦੋ ਜੋੜੀਆਂ ਹੋ ਰਹੀਆਂ ਸਾਹਮਣੇ, ਦੋ ਉੱਤੇ ਆ, ਇੱਕ ਇਹ ਹੈ ਸ਼ਾਖਿਆਂ ਦੀ। ਤੇ ਬਸ ਓਕੇ ਆ ਬਾਬੇ ਹੁਣ। ਤੇ ਆਪਣੇ ਯਾਰ ਵਲੋਗ ਯਾਰ ਤੁਹਾਨੂੰ ਪਤਾ ਹੈ, ਲਾ ਲਓ ਯਾਰ ਪੰਜ ਦਿਨਾਂ ਬਾਅਦ ਆਈ ਜਾਂਦਾ ਸਹੀ, ਪੰਜ ਛੇ ਹਫ਼ਤਾ ਹੀ ਲਾ ਲਓ, ਹਫ਼ਤਾ ਹੀ ਮੰਨ ਲਓ। ਕਿਉਂ ਮੈਂ ਦੱਸਦਾ ਯਾਰ, ਹੁਣ ਯਾਰ ਆਪਣੇ ਯਾਰ ਪਿਛਲੇ ਸਾਲ ਤਾਂ ਸਕੂਲ ਗਏ ਨਹੀਂ ਆਪਾਂ, ਤੇ ਹੁਣ ਜਾਣਾ ਪੈਂਦਾ ਆਪਾਂ ਨੂੰ, ਬਾਰ੍ਹਵੀਂ ਹੈ ਤਾਂ ਕਰਕੇ। ਬਸ ਛੇ ਮਹੀਨੇ ਰਹਿ ਗਏ, ਤੇ ਬਸ ਛੇ ਮਹੀਨੇ ਕਰਕੇ ਸੈਟਿੰਗ ਫਿਰ ਆਪਾਂ ਵਿਹਲੇ ਹਾਂ, ਫਿਰ ਕੋਈ ਦਿੱਕਤ ਨਹੀਂ। ਤਾਂ ਕਰਕੇ ਫਿਰ ਸਕੂਲ ਜਾਣਾ ਪੈਂਦਾ ਸਵੇਰੇ, ਠੀਕ ਹੈ ਕਿ ਨਹੀਂ? ਜਿੰਮ ਵੀ ਜਾਂਦੇ ਹਾਂ ਸਵੇਰੇ ਯਾਰ, ਫਿਰ ਸਰੀਰ ਉੱਠਦਾ ਨਹੀਂ, ਨੀਂਦ ਨਹੀਂ ਪੂਰੀ ਹੁੰਦੀ, ਠੀਕ ਹੈ ਕਿ ਨਹੀਂ? ਆਹ ਗੱਲ ਆ, ਹੋਰ ਤਾਂ ਕੁਛ ਨਹੀਂ। ਤੇ ਬਸ ਛੇ ਮਹੀਨੇ ਨੇ ਇਹ ਓਕੇ ਸੋਕੇ ਆ, ਇਹਦਾ ਵਲੋਗ ਪਾਇਆ ਕਰਾਂਗੇ ਆਪਾਂ ਸਵੇਰੇ। ਕੱਲ੍ਹ ਤੋਂ ਦੇਖਿਓ ਜਿੰਮ ਵਾਲੇ ਹੀ ਵਿੱਚੇ ਚੱਲਣ ਦਿਆ ਕਰਾਂਗੇ, ਤੇ ਸਕੂਲ ਵਾਲਾ ਦਾ ਸਕੂਲ 'ਚ ਦਾ ਕੀ ਛੱਡੋ ਪਰਾਂ। ਤੇ ਆਹ ਮੁੱਕਦੀ ਗੱਲ ਐਵੇਂ ਆ ਯਾਰ, ਸਵੇਰ ਤੋਂ ਲੈ ਕੇ ਸਾਰਾ ਪੂਰਾ ਪੂਰੇ ਦਿਨ ਦਾ ਬਣਾ ਦਿਆ ਕਰਾਂਗੇ, ਠੀਕ ਹੈ ਕਿ ਨਹੀਂ? ਜਿੱਥੇ ਜਾਵਾਂਗੇ, ਜਿੱਥੇ ਗਏ ਆ ਆਪਾਂ ਹਰੇਕ ਕਿਤੇ ਦਾ, ਤਾਂ ਕਰਕੇ। ਤੇ ਕਬੂਤਰੀ ਬਾਕੀ ਥੱਲੇ ਆ ਰਹੀ ਹੈ, ਆ ਰਹੀ ਹੈ ਥੱਲੇ। ਇਹ ਜੇ ਸਾਤੇ ਵਾਲੇ ਇਹਦੇ ਨਾਲ ਹੀ ਲਾਈ ਜਾਵੇ ਕਬੂਤਰੀ। ਚਲ ਦੇਖਦੇ ਆ ਇਹਦਾ ਜੋੜਾ ਯਾਰ, ਮੈਂ ਸੋਚੀ ਫਿਰਦਾ ਆ ਬਾਬੇ ਵਾਲੇ ਨਾਲ ਜਾਂ ਹੈੱਡ ਨਾਲ। ਜੇ ਬਾਬਿਆਂ ਨਾਲ ਲਾਤਾ, ਉਹਦੇ ਪੈਰ ਤੇ ਡੱਕੇ ਨੇ, ਇਹਦੇ ਡੱਕੇ ਨੇ, ਬੱਚੇ ਆਣਗੇ ਜਮਾਂ ਡੱਕੇ ਵਾਲੇ ਜਮਾਂ, ਠੀਕ ਹੈ ਕਿ ਨਹੀਂ? ਤੇ ਜੇ ਹੈੱਡ ਨਾਲ ਲਾਵਾਂਗੇ ਫੇਰ ਨਹੀਂ ਆਣੇ। ਚਲੋ ਦੇਖਦੇ ਆ ਕੀ ਬਣਦਾ ਕੀ ਨਹੀਂ। ਤੇ ਬਾਕੀ ਇੱਕ ਵਾਰ ਤਾਂ ਜੋੜੇ ਲੱਗ ਰਿਹਾ, ਸਾਰੀਆਂ ਆਂਡੇ ਤਾਂ ਰੱਖੇ ਤਾਂ ਰੱਖਿਆ, ਬੱਚੇ ਕੱਢਣ ਤੋਂ ਫੇਰ ਹੀ ਜੋੜੇ ਲੱਗਣਗੇ ਆਪਣੇ। ਵਿੱਚੋਂ ਤਾਂ ਹੁਣ ਤੋੜ ਨਹੀਂ ਸਕਦੇ ਜੋੜਾ ਆਪਾਂ। ਬਾਕੀ ਆ ਕਬੂਤਰ ਦਾ ਵੀ ਲਾ ਲਾਂਗੇ, ਬਾਈ ਨੇ ਕਿਹਾ ਸੀ ਵੀ ਕਬੂਤਰ ਬਹੁਤ ਚੰਗਾ, ਕਹਿੰਦਾ ਬਹੁਤ ਹੀ ਚੰਗਾ, ਕਹਿੰਦਾ ਤਾਂ ਹੀ ਦੇਈ ਜਾਂਦਾ ਤੈਨੂੰ, ਨਹੀਂ ਤਾਂ ਕਹਿੰਦਾ ਕੀ ਲੋੜ ਸੀ। ਚਲੋ ਲਾ ਕੇ ਇੱਕ ਝੋਲੀ ਕਢਾ ਕੇ ਦੇਖ ਲਾਂਗੇ ਕੀ ਕਹਿੰਦੇ ਆ ਬੱਚੇ। ਤੇ ਬਸ ਓਕੇ ਆ ਹੁਣ ਬਾਬਿਓ। ਤੇ ਕੱਲ ਬਲਬ ਬੁਲਬ ਲੋਟ ਕਰ ਦਾਂਗੇ। ਛੱਤ ਤੁਹਾਨੂੰ ਦਿਖਾਤੀ ਸੀ, ਇਹਦਾ ਵੀ ਵਲੋਗ ਨਹੀਂ ਬਣਿਆ ਯਾਰ, ਹੁਣ ਮੀਂਹ ਆਈ ਜਾਂਦਾ ਸੀ, ਮੀਂਹ 'ਚ ਵਲੋਗ ਬਣਾਉਂਦੇ ਟਾਈਮ ਲੱਗਦਾ, ਤੇ ਐਨੇ ਖੁੱਡੇ ਦੀ ਸਿੱਧੀ ਸੀ ਜਾਂਦੀ ਅੰਦਰੋਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਚਲੋ ਹੋਰ ਤਾਂ ਕੀ ਆ ਹੁਣ।
ਸਵੇਰ ਤੋਂ ਕਰ ਦਾਂਗੇ, ਸਵੇਰੇ ਲਾ ਲਓ ਪੰਜ ਪੰਜ ਵਜੇ ਵਲੌਗ ਸਟਾਰਟ ਕਰ ਦਿਆ ਕਰਾਂਗੇ ਆਪਾਂ ਸਵੇਰੇ ਸਵੇਰੇ, ਦੇਖੀ ਜਾਊਗੀ। ਹੋਰ ਤਾਂ ਕੀ ਆ, ਪੂਰਾ ਇੰਟਰਸਟਿੰਗ ਵਲੌਗ ਬਣਾਇਆ ਕਰਾਂਗੇ ਹੁਣ ਆਪਾਂ, ਜਿੱਥੇ ਵੀ ਜਾਵਾਂਗੇ, ਜਿੱਥੇ ਵੀ ਕੁਝ ਵੀ ਕਰਾਂਗੇ। ਊਂ ਤਾਂ ਬਣਾਇਆ ਕਰਾਂਗੇ ਸਪੈਸ਼ਲ ਜਾਨਵਰਾਂ ਦਾ ਹੀ, ਐਵੇਂ ਨਹੀਂ ਵੀ ਊਂ ਮਾਰਦੇ ਆਪਾਂ। ਪਹਿਲੀ ਗੱਲ ਤਾਂ ਯਾਰ ਜਾਂਦੇ ਨਹੀਂ ਕਿਤੇ, ਇਹਨਾਂ ਦੇ ਕੰਮ ਹੀ ਜਾਂਦੇ, ਜਿਵੇਂ ਅੱਜ ਵਗ ਗਏ, ਨਹੀਂ ਤਾਂ ਘਰੇ ਹੀ ਰਹਿੰਦੇ ਆਪਾਂ, ਠੀਕ ਹੈ ਕਿ ਨਹੀਂ? ਮਾੜਾ ਮੋਟਾ ਜਾਂਦੇ ਇੱਧਰ ਉੱਧਰ, ਬਸ ਦਿਖਾ ਦਿਆ ਕਰਾਂਗੇ। ਤੇ ਹੋਰ ਤਾਂ ਕੰਮ ਹੈ ਨਹੀਂ ਬਾਬੇ ਕੋਈ। ਫਿਰ ਠੀਕ ਹੈ, ਲਾਨਾ ਮੈਂ ਤਾਲੇ ਖੁੱਡਿਆਂ ਨੂੰ ਤੇ ਸਟੂਡੀਓ ਨੂੰ ਲਾਨਾ, ਤੇ ਮਿਲਦੇ ਆ ਫਿਰ ਆਪਾਂ ਕੱਲ੍ਹ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।